ਦੇ ਵਿੱਚ ਬੀਤੇ ਦਿਨ ਕਾਰ ਸਵਾਰ ਪਰਿਵਾਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤਿੰਨ ਚਚੇਰੇ ਭੈਣ ਭਰਾਵਾਂ ਦਾ ਕਤਲ ਕਰਨ ਅਤੇ ਦੋ ਭਰਾਵਾਂ ਨੂੰ ਜ਼ਖਮੀ ਕਰਨ ਦੇ ਦੋਸ਼ ਦੇ ਵਿੱਚ ਫਰਾਰ ਹੋਏ 9 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਆਪਣੇ ਬਿਆਨਾਂ ਦੇ ਵਿੱਚ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਕਤ ਹਥਿਆਰਾਂ ਦੇ ਸਮੇਤ ਸਾਡੀ ਜਸਪ੍ਰੀਤ ਕੌਰ, ਇਸ ਦੇ ਨਾਲ ਹੀ ਦਿਲਪ੍ਰੀਤ ਅਤੇ ਇੱਕ ਹੋਰ ਬੇਟੀ ਨੂੰ ਮਾਰ ਦਿੱਤਾ ਤੇ ਉੱਥੋਂ ਫਰਾਰ ਹੋ ਗਏ। ਉਸਦੇ ਮੁੰਡਿਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ।
ਕੱਲ ਸਾਨੂੰ ਜੀ 3 ਸਤੰਬਰ ਨੂੰ ਦੁਪਹਿਰ ਦੇ ਕਰੀਬ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਥਾਣਾ ਸਿਟੀ Firozpur ਦੇ ਏਰੀਆ ਦੇ ਵਿੱਚ ਇੱਕ firing ਇਨਸੀਡੈਂਟ ਹੋਇਆ ਵਾ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ। ਇਸ ਇਨਸੀਡੈਂਟ ਨੂੰ ਲੈ ਕੇ ਜੋ ਮ੍ਰਿਤਕ ਆ, ਉਹਨਾਂ ਦੀ ਮਾਂ ਚਰਨਜੀਤ ਕੌਰ, ਉਹਨਾਂ ਦੀ ਸਟੇਟਮੈਂਟ ਲਿਖੀ ਗਈ ਹੈ। ਸਟੇਟਮੈਂਟ ਦੇ ਵਿੱਚ ਉਹਨਾਂ ਨੇ ਮੁੱਖ 8 ਬੰਦੇ ਬਾਈ ਨੇਮ ਤੇ ਤਿੰਨ ਅਣਪਛਾਤਿਆਂ ਦਾ ਨਾਮ, ਟੋਟਲ 11 ਜਣਿਆਂ ਦੇ ਖਿਲਾਫ ਇਸ firing ਇਨਸੀਡੈਂਟ ਦਾ ਦੋਸ਼ ਲਗਾਇਆ ਵਾ, ਜਿਸ ਵਿੱਚ ਅਸੀਂ ਥਾਣਾ ਸਿਟੀ Firozpur ਵਿੱਚ FIR number 344/24 ਅਧੀਨ ਧਾਰਾ 103, 109, 351 2, 191 3, 190, 61/2 BNS ਤੇ 25 ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਵਾ। ਇਸ ਮੁਕੱਦਮੇ ਵਿੱਚ ਹੁਣ ਤੱਕ ਸਾਨੂੰ ਕਾਫੀ ਅਹਿਮ ਲੀਡਸ ਮਿਲੀਆਂ ਨੇ ਤੇ ਉਹਨਾਂ ਲੀਡਸ ਤੇ ਕੰਮ ਕਰਦੇ ਹੋਏ ਅਸੀਂ ਬਹੁਤ ਜਲਦੀ ਦੋਸ਼ੀਆਂ ਨੂੰ ਅਰੈਸਟ ਕਰਕੇ ਇਹਨਾਂ ਸਾਰਿਆਂ ਦਾ ਚਲਾਨ ਦੇਵਾਂਗੇ ਜੀ।